ਕਿਉਂਕਿ ਆਪਾਂ ਅਗਲੇ ਨਾਲ ਧੋਖਾ ਕਰਦੇ, ਉਹਨਾਂ ਦੇ ਪੈਸੇ ਦੇ ਨਹੀਂ ਰਹੇ।
ਇਹ ਆਪਣੇ ਨਿੱਜੀ ਸਵਾਰਥ ਵਾਸਤੇ ਤੁਸੀਂ ਕੈਸ਼
ਜਿਹੜਾ ਖਰੀਦ ਲਿਆ ਵੀ ਉਹਦੇ ਕੋਲ ਆਉਣਾ ਨਹੀਂ, ਉਹ ਤੇ ਫਸ ਗਿਆ। ਇਹ ਨਵਾਂ ਅਸੀਂ ਖਰੀਦ ਰਹੇ ਹਾਂ।
ਤੁਸੀਂ ਨਿੱਜੀ ਸਵਾਰਥ ਵਾਸਤੇ ਕੈਸ਼ ਪੇਮੈਂਟ ਕੀਤੀ ਕਿ ਸਾਨੂੰ ਗੰਨਾ ਨਹੀਂ ਆਉਂਦਾ, ਗੰਨਾ ਦੂਜੀ ਮਿਲ ਵਿੱਚ ਚੱਲ ਜਾਣਾ ਹੈ। ਤੁਸੀਂ ਆਪਣੇ ਸਵਾਰਥ ਵਾਸਤੇ ਕੀਤੀ, ਕਿਸਾਨਾਂ ਦੇ ਵਾਸਤੇ ਨਹੀਂ। ਐਸੀ ਤੁਹਾਨੂੰ ਕਹੀ ਕੈਸ਼ ਪੇਮੈਂਟ ਦਾ।
ਅਸੀਂ ਇਹ ਗੱਲ ਉਸ ਵੇਲੇ ਹੋਈ ਸੀ ਜੀ ਵਰਗੀ ਕਿ ਤੁਸੀਂ ਕੈਸ਼ ਖਰੀਦੋ ਜੇ।
ਹਾਂਜੀ, ਕਿਸਾਨਾਂ ਦੇ ਅੰਦਰ ਮੀਟਿੰਗ ਹੋਈ ਤੇ ਮੀਟਿੰਗ ਸਿੱਟਾ ਨਿਕਲੇ ਕੋਈ?
ਕੁਝ ਨਹੀਂ ਹੋਇਆ ਜੀ।
ਮੀਟਿੰਗ ਸਾਡੀ ਬਿਲਕੁਲ ਬੇਸਿੱਟਾ ਨਿਕਲੀ ਹੈ। ਜਿਹੜੀਆਂ ਗੱਲਾਂ ਉਹਨਾਂ ਨੇ ਪਹਿਲੇ ਸਾਡੇ ਨਾਲ ਕੀਤੀਆਂ, ਉਹਨਾਂ ਤੇ ਹੀ ਉਹ ਦੁਬਾਰਾ ਉਹਦੇ ਤੇ ਉਹ ਆਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਪੈਸੇ ਪਾਓ, ਉਹ ਇੱਧਰ ਨੂੰ ਤਾਂ ਉਹ ਆਉਂਦੇ ਹੀ ਨਹੀਂ। ਅਸੀਂ ਕਿਹਾ ਵੀ 2-3 ਕਰੋੜ ਰੁਪਇਆ ਡੇਲੀ ਪਾਓ, ਜਿਹੜੇ ਕਿਸਾਨਾਂ ਦੇ ਘਰਾਂ ਦੇ ਵਿੱਚ ਬੱਚੇ, ਕਿਸੇ ਨੇ ਫੀਸਾਂ ਦੇਣ ਵਾਲੀਆਂ, ਕਿਸੇ ਦਾ ਕੋਈ ਬਿਮਾਰ ਹੈ, ਕਿਸੇ ਦੇ ਕੋਈ ਝਗੜੇ ਚੱਲਦੇ, ਕਿਸੇ ਚੱਲਦੇ ਆ, ਕਿੱਥੋਂ ਉਹ ਬੰਦਾ ਪੈਸੇ ਅਰੇਂਜ ਕਰੇਗਾ? ਉਹਨਾਂ ਨੇ ਕੋਈ ਇਸ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ, ਨਾ ਹੀ ਉਹਨਾਂ ਨੇ ਇਸ ਵੱਲ ਕੋਈ ਕਿਹਾ ਵੀ ਅਸੀਂ ਪੈਸੇ ਪਾ ਰਹੇ ਹਾਂ ਜਾਂ ਨਹੀਂ ਪਾ ਰਹੇ।
ਅੱਜ ਜੋ ਧਰਨਾ ਲਗਾਇਆ ਗਿਆ ਕਿਸਾਨਾਂ ਵੱਲੋਂ ਬਕਾਇਆ ਰਾਸ਼ੀ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੁਸ਼ਿਆਰਪੁਰ ਤੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਜਿਹੜੀਆਂ ਆ, ਗੰਨਾ ਮਿੱਲ ਮੁਕੇਰੀਆਂ ਜਿਹੜੇ ਉਹਦੇ ਮੁੱਖ ਗੇਟ ਦੇ ਉੱਤੇ ਜਿਹੜੀਆਂ ਉਹ ਧਰਨਾ ਦੇਣ ਦੀ ਅੱਜ ਕਾਲ ਸੀ ਸਾਡੀ। ਪਰ 1:30 ਵਜੇ ਦੇ ਕਰੀਬ ਜਿਹੜਾ ਆ ਸਾਨੂੰ ਮੁਕੇਰੀਆਂ ਪ੍ਰਸ਼ਾਸਨ ਨੇ ਅੰਦਰ ਸੱਦਿਆ ਮਿਲ ਮੈਨੇਜਮੈਂਟ ਦੇ ਨਾਲ ਗੱਲਬਾਤ ਕਰਨ ਦੇ ਲਈ। ਲਗਭਗ ਜਿਹੜਾ 90 ਕਰੋੜ ਰੁਪਈਆ ਇਸ ਮਿੱਲ ਦੇ ਵੱਲ ਸਾਡਾ ਖੜ੍ਹਾ ਆ।
ਇਹ ਮਿੱਲ ਜਿਹੜੀ ਹੈ, ਇਹਦੀ ਮੈਨੇਜਮੈਂਟ ਹੈ ਜਿਹੜੀ, ਉਹ ਐਡੀ ਨਲਾਇਕ ਮਿਲ ਮੈਨੇਜਮੈਂਟ ਹੈ ਕਿ 2015 ਤੋਂ ਪਹਿਲਾਂ ਤੋਂ ਲੈ ਕੇ, ਬੇਸ਼ੱਕ ਉਸ ਸਮੇਂ ਸਰਕਾਰ ਅਕਾਲੀ ਦਲ ਬੀਜੇਪੀ ਦੀ ਸੀ, ਬਾਅਦ 'ਚ ਕਾਂਗਰਸ ਦੀ ਆ ਗਈ ਅਤੇ ਅੱਜ ਆਮ ਆਦਮੀ ਪਾਰਟੀ ਦੀ ਆ ਗਈ। ਸਰਕਾਰਾਂ ਜਿਹੜੀਆਂ ਮਰਜ਼ੀ ਆ ਜਾਣ, ਇਹ ਮਿੱਲ ਦਾ ਵਤੀਰਾ ਜਿਹੜਾ ਉਹ ਨਹੀਂ ਬਦਲਿਆ।
ਵੋਟਾਂ ਦੇ ਦੌਰਾਨ ਝਾੜੂ ਵਾਲਿਆਂ ਨੇ ਕਿਹਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਇਸ ਟਾਈਮ ਕਿੱਥੇ ਨੇ?
ਕਿਸਾਨਾਂ ਦੇ ਨਾਲ ਜਿਹੜਾ ਉਹ ਖਲੋਣ ਦੇ ਵਾਅਦੇ ਜਿਹੜੇ ਹੈ, ਇਹ ਸਰਕਾਰਾਂ ਜਾਂ ਪਾਰਟੀਆਂ ਉਦੋਂ ਹੀ ਕਰਦੀਆਂ ਹੁੰਦੀਆਂ ਜਦੋਂ ਤੱਕ ਲੋਕਾਂ ਦੀਆਂ ਵੋਟਾਂ ਲੈਣੀਆਂ ਹੋਣ। ਅੱਜ ਤੱਕ ਮੁਕੇਰੀਆਂ ਦਾ ਦਸੂਹੇ ਤੋਂ ਜਿਹੜਾ MLA ਇੱਥੇ ਸਾਡੇ ਘੁੰਮਣ, ਕਰਮਵੀਰ ਸਿੰਘ ਘੁੰਮਣ, ਇਹਨਾਂ ਵਿੱਚੋਂ ਕੋਈ ਵੀ ਇੱਥੇ ਕਿਸਾਨਾਂ ਦੇ ਨਾਲ ਨਹੀਂ ਖੜ੍ਹਾ ਹੋਇਆ ਆਗੂ ਇੱਥੇ ਜਿਹੜਾ ਆਮ ਆਦਮੀ ਪਾਰਟੀ ਦਾ।
ਅੱਜ ਮੁਕੇਰੀਆਂ ਸ਼ੂਗਰ ਮਿਲ ਦੇ ਸਾਹਮਣੇ ਤੁਹਾਨੂੰ ਧਰਨਾ ਲਗਾਉਣਾ ਪਿਆ, ਕੀ ਕਾਰਨ ਹੈ?
ਕਾਰਨ ਇਹ ਆ ਜੀ, ਪਿਛਲੇ ਦਿਨੀ ਮੀਟਿੰਗ ਹੋਈ ਸੀ ਮਿਲ ਮੈਨੇਜਮੈਂਟ ਤੇ SDM ਸਾਹਿਬ ਤੇ ਬਾਕੀ ਪ੍ਰਸ਼ਾਸਨ ਦੇ ਨਾਲ, ਜਿਹੜਾ GM ਸਾਹਿਬ ਵੀ ਵਿੱਚ ਸੀ। ਇਹਨਾਂ ਨੇ ਵਾਅਦਾ ਕੀਤਾ ਸੀ ਵੀ ਬਕਾਇਆ ਰਾਸ਼ੀ ਤੇ ਮੌਜੂਦਾ ਜਦੋਂ ਜਿਹੜੀ ਪੜਾਈ ਕਰਦੀ ਸੀ ਮਿੱਲ, ਉਹਦੀ ਰਾਸ਼ੀ ਨੂੰ ਸਾਰੀ ਨੂੰ ਕਿਸਾਨਾਂ ਨੂੰ ਦਿਆਂਗੇ, ਪਰ ਵਾਅਦੇ ਤੋਂ ਹੁਣ ਮੁੱਕਰ ਗਈ ਆ ਮਿਲ ਮੈਨੇਜਮੈਂਟ ਵੀ ਤੇ ਪ੍ਰਸ਼ਾਸਨ ਵੀ ਉਹਨਾਂ ਦੇ ਉੱਤੇ। ਇੱਕ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮਿੱਲ ਦੀ ਜਿਹੜੀ ਕੁਰਕੀ ਕਰਕੇ ਜੇਕਰ ਸਾਨੂੰ ਇਹ ਵੀ ਕਰਨਾ ਪਿਆ ਤਾਂ ਵੀ ਅਸੀਂ ਜਿਹੜਾ ਤੁਹਾਨੂੰ ਬਕਾਇਆ ਰਾਸ਼ੀ ਜਿਹੜਾ ਆ ਉਹ ਦੇਵਾਂਗੇ, ਪਰ ਸਰਕਾਰ ਨਾ ਤਾਂ ਕੋਈ ਕਾਰਵਾਈ ਕਰਦੀ ਆ ਤੇ ਨਾ ਮਿਲ ਮੈਨੇਜਮੈਂਟ ਦੀ ਕੋਈ ਹਿਲਜੁਲ ਹੁੰਦੀ ਆ। ਇਸ ਕਰਕੇ ਮਜਬੂਰੀ ਹੈ ਸੜਕਾਂ ਤੇ ਬੈਠਣਾ ਤੇ ਇਹਦੀ ਜ਼ਿੰਮੇਵਾਰੀ ਜਿਹੜੀ ਜਾਂ ਤਾਂ ਸਰਕਾਰ ਹੈ ਤੇ ਜਾਂ ਮਿਲ ਮੈਨੇਜਮੈਂਟ।
ਤੁਸੀਂ ਧਰਨਾ ਲਗਾਇਆ, ਤੁਹਾਡੇ ਕੋਲ ਕੋਈ ਮੁਲਾਕਾਤ ਹੋਈ ਕਿਸੇ ਲੀਡਰ ਨਾਲ ਜਾਂ ਪ੍ਰਸ਼ਾਸਨ ਕਿਸੇ ਨਾਲ?
ਥੋੜ੍ਹਾ ਸਮਾਂ ਪਹਿਲਾਂ ਸਾਡੇ ਜਿਹੜੀ ਇੱਥੇ ਲੋਕਲ ਕਮੇਟੀ ਆ, ਇਹਨਾਂ ਦੀ ਮਿਲ ਮੈਨੇਜਮੈਂਟ ਦੇ ਨਾਲ ਜਾਂ ਲੋਕਲ ਅਧਿਕਾਰੀਆਂ ਨਾਲ ਗੱਲਬਾਤ ਹੋਈ ਸੀ, ਪਰ ਫਿਰ ਉਹੀ ਲਾਰੇ ਤਾਂ ਸਮਾਂ ਲੰਘਾਉਣ ਵਾਲੀ ਗੱਲ ਹੈ। ਹਾਲੇ ਤੱਕ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਾਡੇ ਮਨ ਨੂੰ ਧਰਵਾਸ ਦਿੰਦਾ ਹੋਵੇ ਜਾਂ ਅਸੀਂ ਲੱਗੇ ਕਿ ਸਾਡਾ ਜਿਹੜਾ ਹੱਕ ਰਸੀ ਹੋ ਰਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਿਰਫ ਸਮਾਂ ਲੰਘਾਇਆ ਜਾ ਰਿਹਾ। ਪਰ ਕਿਸਾਨ ਜਿਹੜੇ ਆ ਬਿਲਕੁਲ ਦ੍ਰਿੜ ਇਰਾਦੇ ਦੇ ਨਾਲ ਸੜਕਾਂ ਤੇ ਬੈਠੇ ਆ। ਸੜਕਾਂ ਤੇ ਉਨਾ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਬਕਾਇਆ ਰਾਸ਼ੀ ਇਹਨਾਂ ਦੇ ਖਾਤਿਆਂ 'ਚ ਨਹੀਂ ਪਈ।
ਬੀਤੀ ਦਿਨੀ DSP Mukerian, SDM ਸਾਹਿਬ ਮੁਕੇਰੀਆਂ ਵਿੱਚ ਬਹਿ ਕੇ ਫੈਸਲੇ ਕਰਾਏ ਸੀਗੇ ਉਹਨਾਂ ਮੁੱਦਿਆਂ ਦੀ ਕੀ ਗੱਲ ਪੂਰੀ ਨਹੀਂ ਉਤਰੇ?
ਜੀ, ਬਿਲਕੁਲ ਜੀ, ਉਹ ਜੇ ਪੂਰੇ ਉਤਰੇ ਹੁੰਦੇ ਤੇ ਕਿਹਦਾ ਦਿਲ ਕਰਦਾ ਇਦਾਂ ਸੜਕ ਤੇ ਗੱਦੇ ਵਿਛਾ ਕੇ ਤੇ ਇੰਨੀ ਗਰਮੀ 'ਚ ਬੈਠਣ ਦੀ? ਜੇ ਪੂਰੇ ਉਤਰੇ ਹੁੰਦੇ ਤਾਂ ਕਿਸਾਨ ਕੋਲ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਇਹ ਗੰਨਾ ਬੈਲਟ ਆ, ਝੋਨੇ ਦੀ ਲਵਾਈ ਦਾ ਟਾਈਮ ਆ ਗਿਆ, ਤਾਂ ਕਿਸਾਨ ਕੋਲ ਟਾਈਮ ਨਹੀਂ ਆ, ਪਰ ਇਹਨਾਂ ਨੇ ਵਿਹਲੇ ਕਰਕੇ ਬਿਠਾ ਲਏ ਆ। ਇਹ ਸਿੱਧਾ ਸਿੱਧਾ ਇਹ ਸੰਕੇਤ ਹੈ ਕਿ ਸਰਕਾਰ ਜਿਹੜੀ ਆ ਜਾਂ ਮਿਲ ਮੈਨੇਜਮੈਂਟ ਜਿਹੜੀ ਆ, ਪ੍ਰਸ਼ਾਸਨ ਜਿਹੜਾ ਆਪਣੇ ਕੀਤੇ ਵਾਅਦੇ ਤੋਂ ਮੁੱਕਰ ਗਿਆ ਤੇ ਸਾਡੀ ਮਜਬੂਰੀ ਹੈ, ਸਾਡੀਆਂ ਜਿਹੜੀਆਂ ਅਗਲੀਆਂ ਫਸਲਾਂ ਪਾਲਣ ਵਾਸਤੇ ਸਾਨੂੰ ਜਿਹੜੀ ਸਾਡੇ ਹੀ ਪੈਸੇ ਨੂੰ ਲਈ ਤਰਸਾਇਆ ਜਾ ਰਿਹਾ। ਸੋ ਇਸੇ ਕਰਕੇ ਅਸੀਂ ਸੜਕਾਂ 'ਤੇ ਬੈਠੇ ਹਾਂ।
ਪੰਜਾਬ ਸਰਕਾਰ ਲਈ ਕੀ ਸੰਦੇਸ਼ ਤੁਹਾਡਾ?
ਪੰਜਾਬ ਸਰਕਾਰ ਲਈ ਸੰਦੇਸ਼ ਤਾਂ ਮੈਨੂੰ ਲੱਗਦਾ ਨਹੀਂ ਕਿ ਸਰਕਾਰ ਨੂੰ ਕੀ ਸੰਦੇਸ਼ ਹੈ ਜੀ। ਸਰਕਾਰ ਤਾਂ ਜਿੰਨੇ ਦਾਅਵੇ ਵਾਅਦੇ ਬਦਲਾਅ ਇਹ ਉਹ ਬੜਾ ਕੁਝ ਇਹਨਾਂ ਨੇ ਕਰਕੇ ਆਏ ਸੀ, ਪਰ ਲਗਾਤਾਰ ਸਾਡੀਆਂ ਉਹਨਾਂ ਨਾਲ ਮੀਟਿੰਗਾਂ ਹੋਈਆਂ, ਬਸ ਲੋਲੀਪੌਪ ਆ, ਜਦੋਂ ਜਾਂਦੇ ਆ ਲੈ ਲੈਂਦੇ ਆ, ਵਾਪਸ ਆ ਜਾਈਦਾ। ਪਰ ਇੱਕ ਸਮਾਂ ਇੱਦਾਂ ਦਾ ਆਉਣਾ, ਸਰਕਾਰ ਜੇ ਨਾ ਆਪਣੇ ਵਾਅਦਿਆਂ ਤੇ ਦਾਅਵਿਆਂ ਤੇ ਖਰੀ ਉਤਰੀ ਤੇ ਇਹਦਾ ਹਾਲ ਵੀ ਕਾਂਗਰਸ ਤੇ ਅਕਾਲੀਆਂ ਵਾਲਾ ਹੋਣਾ। ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣੀਆਂ ਚਾਹੀਦੀਆਂ। ਪਰ ਮੈਨੂੰ ਲੱਗਦਾ ਕਿ ਜਿਹੜੇ ਕਾਰਪੋਰੇਟ ਜਗਤ ਆ, ਜਿਹੜਾ ਬੜੇ ਬੜੇ ਧਨਾਢ ਲੋਕ ਆ, ਜਿਵੇਂ ਕਾਂਗਰਸ ਨੂੰ ਚਲਾਉਂਦੇ ਸੀ, ਜਿਵੇਂ ਅਕਾਲੀਆਂ ਨੂੰ ਚਲਾਉਂਦੇ ਸੀ, ਜਿਵੇਂ ਸੈਂਟਰ 'ਚ ਬੀਜੇਪੀ ਨੂੰ ਚਲਾਉਂਦੇ ਆ, ਇਹਨਾਂ ਦਾ ਵੀ ਜਿਹੜਾ ਡੋਰ ਆ ਜਿਹੜੀ ਇਹਨਾਂ ਦੀ, ਇਹ ਉਹਨਾਂ ਦੇ ਹੱਥ ਆ, ਇਹਨਾਂ ਦੇ ਪੱਲੇ ਕੁਛ ਨਹੀਂ। ਇਹ ਸਿਰਫ ਤੋਂ ਸਿਰਫ ਜਾਂ ਤਾਂ ਕਮੇਡੀ ਸ਼ੁਰੂ ਕਰ ਲੈਣ ਦੁਬਾਰਾ ਤੇ ਜਾਂ ਇਹਨਾਂ ਨੂੰ ਇਹ ਸਰਕਾਰ ਜਿਹੜੀ ਹੈ ਕਾਰਪੋਰੇਟ ਚਲਾਊਗਾ, ਇਹਨਾਂ ਹੋਰ ਇਹਨਾਂ ਦੇ ਪੱਲੇ ਕੁਛ ਨਹੀਂ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਖਾਸਾਂ ਵਾਲੀ।
ਅੱਜ ਕਿਹੜੀ ਮਜਬੂਰੀ ਹੈ ਜਿਹੜੀ ਰੋਡ ਤੇ ਤੁਹਾਨੂੰ ਧਰਨਾ ਲਾਉਣਾ ਪੈ ਗਿਆ?
ਇਹ ਮਜਬੂਰੀ ਇਹਨਾਂ ਸਰਕਾਰ ਦੇ ਵਪਾਰੀਆਂ ਲੋਕਾਂ ਦੀ ਮਜਬੂਰੀ ਹੈ ਜਿਹੜਾ ਸਾਨੂੰ ਲੁੱਟਣ ਰਹੇ ਨੇ। ਇਹ ਲੋਟੂ ਟੋਲਾ ਅਮੀਰ ਪਾਰਟੀਆਂ ਨੇ, ਇਹਨਾਂ ਦੀਆਂ ਮਿੱਲਾਂ ਨੇ, ਸਾਲ ਸਾਲ ਹੋ ਗਿਆ ਲੋਕਾਂ ਨੂੰ ਪੈਸੇ ਨਹੀਂ ਦਿੱਤੇ ਗੰਨੇ ਦੇ, ਤੇ ਲੋਕੀ ਗੁਜ਼ਾਰਾ ਕਿੱਦਾਂ ਕਰਨ, ਧਰਨੇ ਹੀ ਲਾਉਣੇ ਨੇ।
ਤੁਹਾਡਾ ਜਿਹੜਾ ਧਰਨਾ ਕਿੰਨੇ ਸਮੇਂ ਲਈ ਹੈ?
ਸਾਡਾ ਧਰਨਾ ਹੁਣ ਤੇ ਅਣਮਿੱਥੇ ਸਮੇਂ ਲਈ ਹੋ ਗਿਆ ਵਾ, ਕਿਉਂਕਿ ਉਹਨੇ ਮੈਨੇਜਰ ਨੇ ਸਾਡੀ ਕੋਈ ਗੱਲ ਹੀ ਨਹੀਂ ਮੰਨੀ, ਨਾ ਕੋਈ ਦੇਣ ਲੈਣ, ਐਵੇਂ ਝੂਠ ਮਾਰ ਛੜਿਆ, ਮਿਲ ਡਿਵੈਲਪਮੈਂਟ ਕੀਤੀ ਆ। ਸੋ ਉਹ ਕਿਸਾਨਾਂ ਨੂੰ ਕੀ ਫਾਇਦਾ ਵਾ?
ਬਕਾਇਆ ਰਾਸ਼ੀ ਕਿੰਨੀ ਹੈ?
90 ਕਰੋੜ ਰੁਪਈਆ ਵਾ। ਉਹ ਦੇਣਾ ਸਰਕਾਰ ਨੂੰ, ਮਿਲ ਵਾਲੇ ਦੇਣਾ ਹੀ ਨਹੀਂ ਚਾਹੁੰਦੇ ਲੋਕਾਂ ਨੂੰ।
ਤੁਸੀਂ ਧਰਨਾ ਲਾਇਆ, ਤੁਹਾਡੇ ਕੋਲ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਆਇਆ?
ਉਹਨਾਂ ਨੇ ਸੱਦਿਆ ਸੀ, ਲੇਕਿਨ ਉਹਨਾਂ ਨੇ ਤੇ ਪਲਾਂ ਤੇ ਪਾਣੀ ਨਹੀਂ ਪੈਣ ਦਿੱਤਾ। ਅਸੀਂ ਆਹ ਮਿੱਲ ਵੱਡੀ ਕੀਤੀ ਆ, ਉਹ ਕੀਤਾ, ਜੇ ਕੀਤਾ, ਉਹ ਕਿਸਾਨਾਂ ਨੂੰ ਕੀ ਫਾਇਦਾ ਵਾ? ਜੇ ਡਿਵੈਲਪਮੈਂਟ ਇਹਨਾਂ ਕੀਤੀ ਆਪਣੀ ਮਿੱਲ ਦੀ ਤੇ ਮਿੱਲ ਵਾਲਿਆਂ ਨੂੰ ਫਾਇਦਾ ਹੈਗਾ, ਕਿਸਾਨਾਂ ਦੇ ਪੈਸੇ ਚਾਹੀਦੇ ਨੇ, ਕਿਸਾਨ ਤੇ ਆਪਣਾ ਗੁਜ਼ਾਰਾ ਕਰਨ ਰਹੇ ਨੇ, ਉਹਨਾਂ ਮਿੱਲ ਨੂੰ ਕੀ ਕਰਨਾ?
ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਤੁਸੀਂ ਕਿਸਾਨ ਹੋ?
ਜੀ ਹਾਂ, ਮੈਂ ਕਿਸਾਨ ਦਾ ਪੁੱਤਰ ਹਾਂ ਜੀ।
ਇੱਕ ਪਾਸੇ ਕਿਹਾ ਜਾਂਦਾ ਹੈ ਕਿ ਕਿਸਾਨ ਅੰਨਦਾਤਾ ਹੈ, ਕੀ ਗੱਲ ਅੰਨਦਾਤਾ ਅੱਜ ਰੋਡ ਦੇ ਉੱਪਰ ਬੈਠਾ ਹੋਇਆ, ਕੀ ਕਾਰਨ ਹੈ?
ਦੇਖੋ ਜੀ, ਇਹ ਬਹੁਤ ਹੀ ਮੰਦਭਾਗਾ ਹੈ। ਅਸੀਂ ਖੁਦ ਨਿਰਾਸ਼ ਹਾਂ ਜੀ, ਰੋਡ 'ਤੇ ਬੈਠਣ ਨੂੰ ਅਸੀਂ ਖੁਦ ਮਜਬੂਰ ਹੋਏ ਹਾਂ। ਇਹਨਾਂ ਸਰਕਾਰਾਂ ਨੇ ਸਾਨੂੰ ਮਜਬੂਰ ਕੀਤਾ ਆ। ਇਹ ਜੋ ਝੂਠੇ ਵਾਅਦੇ ਕਰਦੀਆਂ ਨੇ ਸਾਡੇ ਨਾਲ ਇਲੈਕਸ਼ਨ ਦੇ ਦੌਰਾਨ ਵੀ ਅਸੀਂ ਕਿਸਾਨਾਂ ਦੀ ਬਾਂਹ ਫੜਾਂਗੇ, ਬਟ ਇਹ ਸਾਰੇ ਹੀ ਕਿਸਾਨ ਦੇ ਨਾਂ 'ਤੇ ਆਪਣੇ ਸਿਆਸੀਆਂ ਰੋਟੀਆਂ ਸੇਕਦੇ ਨੇ। ਅਤੇ ਅੱਜ ਸਾਨੂੰ ਤਕਰੀਬਨ 90 ਕਰੋੜ ਸਾਡਾ ਜੋ ਬਕਾਇਆ ਆ ਮਿਲ ਮੈਨੇਜਮੈਂਟ ਨਾਲ ਰਹਿੰਦਾ ਆ, ਅਤੇ ਸਾਨੂੰ ਮਜਬੂਰਨ ਇਹ ਰੋਡ ਜਾਮ ਕਰਨਾ ਪਿਆ।
ਪਿਛਲੇ ਪਾਸੇ ਉਹਦੇ ਲੰਮੇ ਪੈਣ ਦਾ।